ਅੱਜ ਤੋਂ 5-6 ਮਹੀਨੇ ਪਹਿਲਾਂ ਨਾ ਮੈਂ ਇੱਕ ਸ਼ਾਰਟ ਵੀਡੀਓ ਪਾਈ ਸੀਗੀ instagram ਤੇ। ਉਹ ਵੀਡੀਓ ਸੀਗੀ ਵੀ ਇੱਥੇ ਕੋਈ ਬੰਦਾ ਵਿਜ਼ਟਰ ਵੀਜ਼ੇ ਤੇ ਆਉਂਦਾ ਤੇ ਉਹਨੂੰ CBSA officer ਵਾਲੇ ਉਹਨੂੰ claim ਕਰਵਾਉਂਦੇ ਨੇ refugee, ਵੀ ਉਹਨੂੰ ਆਪਸ਼ਨ ਦੇ ਦਿੱਤੀ ਜਾਂਦੀ ਆ। ਇਹਦੇ ਤੇ ਮੈਂ ਵੀਡੀਓ ਪਾਈ ਸੀ ਤੇ ਮੈਨੂੰ 4-5 ਦਿਨਾਂ ਬਾਅਦ ਕਿਸੇ ਪਰਸਨ ਨੇ ਕਾਲ ਕੀਤੀ। ਉਹਨਾਂ ਨੇ ਮੈਨੂੰ ਕਿਹਾ ਕਿ CBSA ਵਾਲੇ ਕਦੇ ਵੀ ਇਦਾਂ ਨਹੀਂ ਕਰਦੇ, ਤੁਹਾਨੂੰ ਕਦੇ ਵੀ ਇਹ ਨਹੀਂ ਕਹਿੰਦੇ ਵੀ ਤੁਸੀਂ refugee claim ਕਰ ਲਓ। ਚਲੋ ਮੈਂ ਉਹਨਾਂ ਨੂੰ ਕਿਹਾ ਵੀ ਇਹ ਸੱਚ ਆ, ਪਰ ਉਹ ਕਹਿੰਦੇ ਵੀ ਇਦਾਂ ਹੋ ਹੀ ਨਹੀਂ ਸਕਦਾ। ਪਰ ਹੁਣ ਜਦੋਂ ਉਸ ਤੋਂ ਬਾਅਦ ਇਹ ਤਾਦਾਦ ਵੱਧ ਗਈ ਹੈਗੀ, ਪਿੱਛੇ ਜੇ ਫਲਾਈਟ ਆਈ ਹੈ ਮੌਂਟਰੀਅਲ ਦੇ ਵਿੱਚ, ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ refugee claim ਕਰਾ ਦਿੱਤਾ। ਈਵਨ ਆਲ ਕਿ ਇੱਥੇ ਕਿਸੇ ਦੇ ਪੇਰੈਂਟਸ ਆਏ ਸੀ, ਕਿਸੇ ਦੇ ਮਦਰ ਆਈ ਸੀ, ਉਹਨਾਂ ਨੂੰ ਵੀ refugee claim ਕਰਾਤਾ। ਤੇ ਤੁਸੀਂ ਵੱਖ-ਵੱਖ ਸੋਸ਼ਲ ਮੀਡੀਆ ਤੇ videos ਵੀ ਦੇਖ ਰਹੇ ਹੋ ਕਿ ਕੈਨੇਡਾ ਤੁਹਾਨੂੰ refugee ਦੀ ਆਪਸ਼ਨ ਦੇ ਰਿਹਾ ਜਦੋਂ ਵੀ ਤੁਸੀਂ ਇੱਥੇ ਟਰੈਵਲ ਕਰਦੇ ਹੋ ਵਿਜ਼ਟਰ ਵੀਜ਼ੇ ਤੇ। ਸੋ ਇਹ ਤਾਦਾਦ ਵੱਧਦੀ ਜਾ ਰਹੀ ਆ। ਅਸਲ ਦੇ ਵਿੱਚ refugee claim ਕਰਨਾ ਸਹੀ ਆ ਜਾਂ ਨਹੀਂ ਸਹੀ, ਇਹਦੇ ਵਿੱਚ ਕੀ ਆਪਾਂ ਨੂੰ ਬੈਨੀਫਿਟਸ ਹੈਗੇ ਨੇ, ਕੀ ਆਪਾਂ ਨੂੰ ਘਾਟਾ ਪੈਂਦਾ ਇਹਦੇ ਵਿੱਚ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਾਰਾ ਕੁਝ ਡਿਸਕਸ ਕਰਾਂਗੇ। ਜੇਕਰ ਤੁਸੀਂ ਵਿਜ਼ਟਰ ਵੀਜ਼ੇ ਤੇ ਆ ਰਹੇ ਹੋ ਜਾਂ ਤੁਸੀਂ ਸੋਚਿਆ ਹੋਇਆ ਵੀ ਅਸੀਂ ਇੱਥੇ ਆ ਕੇ refugee claim ਕਰ ਲਈਏ, ਤਾਂ ਤੁਹਾਡੇ ਲਈ ਇਹ ਵੀਡੀਓ ਬਹੁਤ ਫਾਇਦੇਮੰਦ ਹੋ ਸਕਦੀ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਨਵੇਂ ਹੋ ਚੈਨਲ ਤੇ ਤਾਂ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਅਸਲ ਦੇ ਵਿੱਚ refugee ਸਟਾਰਟ ਕਦੋਂ ਹੁੰਦਾਗਾ? ਜਦੋਂ ਵਰਲਡ ਵਾਰ ਸੈਕਿੰਡ ਹੁੰਦੀ ਹੈ 1947 ਦੇ ਵਿੱਚ, ਆਲਮੋਸਟ 2.5 ਲੱਖ ਯੂਰਪੀਅਨ ਬੰਦਿਆਂ ਨੂੰ refugee ਅਸੈਪਟ ਕੀਤਾ ਜਾਂਦਾ ਇੱਥੇ ਵੀ ਤੁਸੀਂ ਸਾਡੇ ਦੇਸ਼ ਦੇ ਵਿੱਚ ਆਵੋ ਤੇ ਤੁਹਾਨੂੰ ਅਸੀਂ ਸਾਰਾ ਕੁਝ ਇੱਥੇ ਪ੍ਰੋਵਾਈਡ ਕਰਾਂਗੇ, ਇੱਕ ਪੀਸਫੁਲ ਲਾਈਫ ਤੁਹਾਨੂੰ ਮਿਲੂਗੀ। ਉਸ ਤੋਂ ਬਾਅਦ ਕੀ ਆ ਕਿ ਇਹ ਤਾਦਾਦ ਵੱਧਦੀ ਜਾਂਦੀ ਹੈਗੀ। ਉਸ ਤੋਂ ਬਾਅਦ ਜਦੋਂ ਵਰਲਡ ਵਾਰ ਸੈਕਿੰਡ ਹੁੰਦੀ ਹੈਗੀ ਤਾਂ ਇੱਕ UNO ਦੀ ਸੰਸਥਾ ਬਣਦੀ ਹੈਗੀ, ਯੂਨਾਈਟਿਡ ਨੇਸ਼ਨ ਆਰਗੇਨਾਈਜੇਸ਼ਨ, ਜਿਹਦੇ ਵਿੱਚ ਕਿ 50 ਪਲੱਸ ਕੰਟਰੀਆਂ ਅਸੈਪਟ ਕਰਦੀਆਂ ਨੇ ਇਹ ਚੀਜ਼ ਨੂੰ ਕਿ ਹਾਂਜੀ, ਆਪਾਂ ਇੱਕ ਪੀਸਫੁਲ ਲਾਈਫ ਦੇਣੀ ਆ ਲੋਕਾਂ ਨੂੰ। ਜੇਕਰ ਲੋਕ ਸਾਡੀ ਕੰਟਰੀ ਦੇ ਵਿੱਚ ਆਉਂਦੇ ਹੈਗੇ, ਉਹਨਾਂ ਨੂੰ refugee ਆਪਾਂ ਦੇਵਾਂਗੇ, ਉਹਨਾਂ ਦੀਆਂ ਸੁੱਖ ਸਹੂਲਤਾਂ ਵੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ। ਤੇ ਉਹ UNO ਹੀ ਸਾਰਿਆਂ ਨੂੰ ਫੰਡ ਕਰਦੀ ਆ ਗੌਰਮੈਂਟਸ, ਜਿਹੜੀ ਮਤਲਬ ਕਿ ਕੋਈ ਵੀ ਕੰਟਰੀ ਹੈਗੀ ਆ ਕਿ ਜਦੋਂ ਉਹ ਨੰਬਰਸ ਦਿੰਦੀ ਆ ਵੀ ਅਸੀਂ ਇੰਨੇ refugee claim ਕੀਤੇ ਆ ਲੋਕਾਂ ਨੇ ਇੱਥੇ ਆ ਕੇ, ਤਾਂ ਉਹਨਾਂ ਨੂੰ ਫੰਡ ਦਿੱਤਾ ਜਾਂਦਾ ਗਾ। ਉੱਥੋਂ ਇਹ ਸਾਰਾ ਪ੍ਰੋਸੈਸ ਸਟਾਰਟ ਹੁੰਦਾ ਗਾ। ਜਿਵੇਂ 1984 ਦੇ ਵਿੱਚ ਬਹੁਤ ਸਾਰੇ ਪੰਜਾਬੀ ਲੋਕ ਜਿਹੜੇ ਹੈਗੇ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਆ ਗਏ। ਜਦੋਂ 84 ਦੇ ਦੰਗੇ ਹੁੰਦੇ ਆ ਤਾਂ ਲੋਕ ਇੱਥੇ ਆ ਕੇ refugee claim ਕਰਦੇ ਹੈਗੇ। ਬਹੁਤ ਸਾਰੀਆਂ ਇੱਦਾਂ ਦੀਆਂ ਫੈਮਲੀਆਂ ਨੇ, ਬਹੁਤ ਪੁਰਾਣੀਆਂ ਇੱਥੇ ਆਈਆਂ ਹੋਈਆਂ ਨੇ। ਸੋ ਇਹ ਤਾਦਾਦ ਹੁਣ ਲਗਾਤਾਰ ਵੱਧ ਰਹੀ ਹੈਗੀ, ਬਹੁਤ ਸਾਰੇ ਲੋਕ ਜਿਹੜੇ ਆ refugee claim ਕਰ ਰਹੇ ਹੈਗੇ। ਹੁਣ ਗੱਲ ਕਰਦੇ ਆਂਗੇ, ਜਦੋਂ ਤੁਸੀਂ ਵਿਜ਼ਟਰ ਵੀਜ਼ੇ ਤੇ ਕੈਨੇਡਾ ਆਉਣੇ ਹੋਗੇ ਜਾਂ ਕਿਸੇ ਵੀ ਕੰਟਰੀ ਦੇ ਵਿੱਚ ਜਾਂਦੇ ਹੋਗੇ ਤਾਂ refugee ਦਾ ਪ੍ਰੋਸੈਸ ਸਟਾਰਟ ਕਿੱਦਾਂ ਹੁੰਦਾ ਗਾ?
ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਤੁਸੀਂ ਏਅਰਪੋਰਟ ਤੇ ਆ ਗਏ, ਉਦੋਂ ਤੁਸੀਂ refugee ਕਿਵੇਂ claim ਕਰਨਾ ਵਾ। ਜਿਵੇਂ ਹੁਣ ਰੀਸੈਂਟ ਜਿਹੜੀਆਂ ਨਿਊਜ਼ ਆ ਰਹੀਆਂ ਵਾ ਕਿ ਜਦੋਂ ਵੀ ਕੋਈ ਵਿਜ਼ਟਰ ਵੀਜ਼ੇ ਵਾਲਾ ਏਅਰਪੋਰਟ ਤੇ ਆਉਂਦਾ ਵਾ, ਤਾਂ ਉਹਨੂੰ ਪਹਿਲਾਂ ਉੱਥੇ ਪੁੱਛਿਆ ਜਾਂਦਾ ਵਾ ਕਿ ਜਾਂ ਤਾਂ ਤੂੰ ਵਾਪਸ ਚਲੇ ਜਾ, ਤੈਨੂੰ ਡਿਪੋਰਟ ਕਰ ਦਿੰਦੇ ਆ, ਜਾਂ ਤੂੰ refugee claim ਕਰ ਲੈ। ਸੋ ਉਹ ਹੋ ਗਿਆ ਪੋਰਟ ਆਫ ਐਂਟਰੀ ਤੇ refugee claim ਕਰਨਾ, ਕਿ ਜਦੋਂ ਤੁਹਾਨੂੰ ਉੱਥੇ ਹੀ ਕਹਿ ਦਿੱਤਾ ਜਾਂਦਾ ਜਿੱਥੇ ਤੁਹਾਡੀ ਇਮੀਗ੍ਰੇਸ਼ਨ ਹੁੰਦੀ ਆ। ਜੇ ਤੁਸੀਂ ਉਸ ਟਾਈਮ refugee claim ਕਰਦੇ ਹੋ ਤਾਂ ਫਿਰ ਤੁਹਾਨੂੰ ਲਾਇਰ ਵਗੈਰਾ ਕਰਨਾ ਪੈਂਦਾ, ਜਿਹੜਾ ਤੁਹਾਡਾ ਹੋਲ ਪ੍ਰੋਸੈਸ ਚੈੱਕ ਕਰਦਾ ਵਾ।
ਦੂਜੇ ਨੰਬਰ ਤੇ ਆਉਂਦਾ ਵਾ ਇਨਲੈਂਡ ਕਲੇਮਸ ਵਿੱਚ ਆਉਂਦਾ ਵਾ ਕਿ ਤੁਸੀਂ ਆਲਰੇਡੀ ਕੈਨੇਡਾ ਦੇ ਵਿੱਚ ਆ ਗਏ, ਵਿਜ਼ਟਰ ਵੀਜ਼ੇ ਤੇ ਆਏ ਹੋ ਜਾਂ ਸਟੱਡੀ ਵੀਜ਼ੇ ਦੇ ਉੱਤੇ ਆਏ ਹੋ। ਜਿਵੇਂ ਆਪਾਂ ਪਿੱਛੇ ਜਿਹੇ ਬਹੁਤ ਸਾਰੀਆਂ ਨਿਊਜ਼ ਨਹੀਂ ਸੀ ਸੁਣੀਆਂ ਕਿ ਲੋਕੀ ਕਈ ਵਾਰ ਧਾਰਮਿਕ ਇਸ਼ੂਜ਼ ਵੀ ਬਣਾ ਲੈਂਦੇ ਆ, ਕੋਈ ਹਿੰਦੂ ਧਰਮ ਦੇ ਬੰਦੇ ਨੇ ਸਿੱਖ ਧਰਮ ਦੇ ਵਿਰੁੱਧ ਬੋਲ ਦਿੱਤਾ ਜਾਂ ਸਿੱਖ ਧਰਮ ਵਾਲੇ ਨੇ ਹਿੰਦੂ ਧਰਮ ਦੇ ਵਿਰੁੱਧ ਬੋਲ ਦਿੱਤਾ ਤੇ ਬਾਅਦ 'ਚੋਂ refugee claim ਕਰ ਲੈਂਦੇ, ਕਿਉਂਕਿ ਉਹ ਕਹਿ ਦਿੰਦੇ ਆ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਵੀਡੀਓ ਪਾ ਦਿੱਤੀ ਤੇ ਉਹਨਾਂ ਨੇ ਕਹਿ ਦਿੱਤਾ ਕਿ ਸਾਨੂੰ ਆਹ ਜਗ੍ਹਾ ਤੋਂ ਧਮਕੀਆਂ ਆ ਰਹੀਆਂ ਵਾ ਤੇ ਹੁਣ ਮੈਂ ਇੱਥੇ ਹੀ ਰਹਿਣਾ ਚਾਹੁੰਦਾ, ਮੈਨੂੰ ਪ੍ਰੋਟੈਕਸ਼ਨ ਦੇਵੋ। ਸੋ ਉਹ ਹੋ ਜਾਂਦਾ ਵਾ ਇਨਲੈਂਡ claim ਕਿ ਤੁਸੀਂ ਕੈਨੇਡਾ ਦੇ ਵਿੱਚ ਸੀ, ਤੁਸੀਂ ਬਾਅਦ 'ਚ refugee claim ਕੀਤਾ। ਅੱਗੇ ਆਪਾਂ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੂੰ ਸਰਕਾਰ ਕਿੰਨੀਆਂ ਕੁ ਸਹੂਲਤਾਂ ਦਿੰਦੀ ਆ ਜਾਂ ਕੀ ਇਹਨਾਂ ਦਾ ਪ੍ਰੋਸੈਸ ਹੁੰਦਾ ਵਾ। ਜਿਹੜਾ ਇੱਥੋਂ ਦੇ ਲੋਕਾਂ ਦਾ ਇਸ ਟਾਈਮ ਮੇਨ ਰੌਲਾ ਚੱਲ ਰਿਹਾ ਵਾ, ਉਹ ਇਹ ਚੱਲ ਰਿਹਾ ਵਾ ਕਿ ਰਿਫਿਊਜ਼ੀਜ਼ ਨੂੰ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਵਾ ਜਿਹੜੀਆਂ ਇੱਕ ਆਮ ਬੰਦੇ ਨੂੰ ਮਿਲਣੀਆਂ ਚਾਹੀਦੀਆਂ, ਕਿ ਜਿਹੜਾ ਆਮ ਬੰਦਾ ਟੈਕਸ ਪੇ ਕਰਦਾ ਵਾ ਉਹਦੀ ਸਾਰੇ ਪੈਸੇ ਦੇ ਵਿੱਚੋਂ refugee ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ। ਸਹੂਲਤਾਂ ਸੁਣ ਕੇ ਵੀ ਤੁਸੀਂ ਹੈਰਾਨ ਹੋ ਜਾਵੋਗੇ। ਜੇ ਆਪਾਂ ਗੱਲ ਕਰੀਏ ਮੈਡੀਕਲ ਦੀ, ਮੈਡੀਕਲ ਦੀ ਸਹੂਲਤਾਂ ਵੀ ਇੱਕ refugee ਬੰਦੇ ਨੂੰ ਦਿੱਤੀ ਜਾਂਦੀ ਆ, ਉਹਦਾ ਸਾਰਾ ਮੈਡੀਕਲ ਵੀ ਫ੍ਰੀ ਹੁੰਦਾ ਵਾ। ਦੂਜੇ ਨੰਬਰ ਦੇ ਉੱਤੇ ਉਹਨਾਂ ਨੂੰ ਹਰ ਮੰਥ ਜਿਹੜੇ ਆ ਉਹ ਪੈਸੇ ਵੀ ਦਿੱਤੇ ਜਾਂਦੇ ਆ ਕਿ ਤੁਸੀਂ ਆਪਣਾ ਰੈਂਟ ਭਰਨਾ ਵਾ, ਇਹਨਾਂ ਪੈਸਿਆਂ 'ਚੋਂ ਤੁਸੀਂ ਆਪਣਾ ਖਾਣ ਪੀਣ ਦਾ ਖਰਚਾ ਜਿਹੜਾ ਵਾ ਉਹ ਇਹ ਪੈਸਿਆਂ ਦੇ ਵਿੱਚੋਂ ਕਰਨਾ ਵਾ। ਸੋ ਇੱਕ ਉਹਨਾਂ ਨੂੰ ਫਿਕਸ ਅਮਾਊਂਟ ਦੇ ਵਿੱਚ ਜਿਹੜੀ ਆ ਉਹ ਮਨੀ ਵੀ ਪ੍ਰੋਵਾਈਡ ਕੀਤੀ ਜਾਂਦੀ ਆ। Then ਜੇ refugee ਇੱਥੇ ਸੈਟਲ ਹੋਣ ਬਾਰੇ ਸੋਚਦਾ ਵਾ ਜਾਂ ਇੱਥੇ ਰਹਿੰਦਾ ਵਾ, ਉਹ ਕਹਿੰਦਾ ਵਾ ਕਿ ਮੈਨੂੰ ਇੱਥੋਂ ਦੀ ਮੈਂ ਭਾਸ਼ਾ ਸਿੱਖਣੀ ਆ, ਤੇ ਉਹਦੇ ਲਈ ਵੀ ਉਹਦੀ ਸਕੂਲਿੰਗ ਜਿਹੜੀ ਆ ਉਹ ਬਿਲਕੁਲ ਫ੍ਰੀ ਹੁੰਦੀ ਆ, ਉਹਨੂੰ ਕੋਈ ਪੈਸਾ ਪੇ ਨਹੀਂ ਕਰਨਾ ਪੈਂਦਾ ਤੇ ਉਹ ਜਿਹੜਾ ਮਰਜ਼ੀ ਕੋਰਸ ਜਿਹੜਾ ਵਾ ਉਹ ਵੀ ਕਰ ਸਕਦਾ ਵਾ। Then ਜੇ ਉਹਨੂੰ ਜੋਬ ਲੱਭਣ ਦੇ ਵਿੱਚ ਪ੍ਰੋਬਲਮ ਆ ਰਹੀ ਆ ਤਾਂ ਉਹਦੇ ਲਈ ਫ੍ਰੀ ਵਰਕਸ਼ਾਪਸ ਵੀ ਸਰਕਾਰ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਵਾ ਕਿ ਤੂੰ ਆਹ ਵਰਕਸ਼ਾਪਸ ਅਟੈਂਡ ਕਰਨੀਆਂ ਵਾ ਤੇ ਤੂੰ ਜਿਹੜੀ ਆ ਆਪਣੀ ਅਸੀਂ ਤੇਰੀ ਪਲੇਸਮੈਂਟ ਦੇ ਵਿੱਚ ਵੀ ਹੈਲਪ ਕਰਾਂਗੇ। ਸੋ ਬਹੁਤ ਸਾਰੀਆਂ ਇੱਕ ਇਹੋ ਜਿਹੀਆਂ ਸਹੂਲਤਾਂ ਇੱਕ refugee ਬੰਦੇ ਨੂੰ ਦਿੱਤੀਆਂ ਜਾਂਦੀਆਂ ਵਾ ਜਿਹੜੀਆਂ ਇੱਥੋਂ ਦੇ ਸਿਟੀਜ਼ਨ ਜਾਂ PR ਲੋਕਾਂ ਦੇ ਲਈ ਹੁੰਦੀਆਂ ਵਾ। ਸੋ ਅੱਗੇ ਆਪਾਂ ਗੱਲਬਾਤ ਕਰਦੇ ਹਾਂ ਕਿ refugee ਸਟੇਟਸ ਦਾ ਤੁਸੀਂ ਕਿਵੇਂ ਜਿਹੜਾ ਵਾ ਉਹਦਾ ਪੋਜ਼ੀਟਿਵ ਰਿਜ਼ਲਟ ਲੈ ਕੇ ਆਉਣਾ ਵਾ, ਕੀ ਲਾਇਰ ਦਾ ਪ੍ਰੋਸੈਸ ਹੁੰਦਾ ਵਾ, ਅੱਗੇ ਆਪਾਂ ਉਹ ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ।
Refugee claim ਹੁੰਦਾ ਕਿਵੇਂ ਆਗਾ? ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਪਵਨ ਨੇ ਵੀ ਇੱਕ ਤਾਂ ਤੁਸੀਂ ਏਅਰਪੋਰਟ ਤੇ ਆ ਕੇ ਹੀ claim ਕਰ ਲਿਆ ਕਿ ਅਸੀਂ ਤਾਂ refugee claim ਕਰਨਾ, ਉਸ ਤੋਂ ਬਾਅਦ ਜਾਂ ਫਿਰ ਜੇ ਤੁਸੀਂ ਇਨਸਾਈਡ ਕੈਨੇਡਾ ਦੇ ਵਿੱਚ ਆ ਚੁੱਕੇ ਹੋਗੇ, ਉਸ ਤੋਂ ਬਾਅਦ ਤੁਸੀਂ refugee claim ਕਰਨਾ, ਤਾਂ ਫਿਰ ਤੁਹਾਨੂੰ ਇੱਕ ਇੱਥੇ ਲਾਇਰ ਕਰਨਾ ਪੈਂਦਾ ਗਾ ਜਾਂ ਕਹਿ ਲਓ ਕਿ ਇਮੀਗ੍ਰੇਸ਼ਨ ਕੰਸਲਟੈਂਟ ਕਰਨਾ ਪੈਂਦਾ, ਜਿਹੜਾ ਕਿ ਤੁਹਾਡੀ ਸਾਰੀ ਫਾਈਲ ਰੈਡੀ ਕਰਦਾ। ਉਸ ਫਾਈਲ ਦੇ ਵਿੱਚ ਕੀ ਹੁੰਦਾ ਗਾ? ਸਭ ਤੋਂ ਪਹਿਲਾਂ ਇੱਕ ਸਟੋਰੀ ਕ੍ਰੀਏਟ ਹੁੰਦੀ ਆ, ਉਹ ਤੁਹਾਡੀ ਜੈਨੂਅਨ ਹੋਵੇ ਚਾਹੇ ਫੇਕ ਹੋਵੇ। ਮੋਸਟਲੀ ਜ਼ਿਆਦਾਤਰ ਲੋਕ ਫੇਕ ਹੀ ਕਰਦੇ ਆ, ਪਰ ਕਿਸੇ ਦੀ ਜੈਨੂਅਨ ਵੀ ਹੁੰਦੀ ਆ। ਸੋ ਉਹ ਸਟੋਰੀ ਕ੍ਰੀਏਟ ਹੁੰਦੀ ਹੈਗੀ, ਫਿਰ ਉਹ ਸਟੋਰੀ ਦੇ ਬੇਸ ਤੇ ਤੁਹਾਡੀ ਫਾਈਲ ਸਬਮਿਟ ਹੁੰਦੀ ਹੈਗੀ। ਫਾਈਲ ਸਬਮਿਟ ਹੋਣ ਤੋਂ ਬਾਅਦ 2-3 ਮਹੀਨਿਆਂ ਬਾਅਦ ਤੁਹਾਡੀ ਇੱਕ ਹੀਅਰਿੰਗ ਹੁੰਦੀ ਹੈਗੀ। ਹੀਅਰਿੰਗ ਹੋਣ ਤੋਂ ਵਿੱਚ ਜਦੋਂ ਤੁਹਾਡਾ ਕੇਸ ਸਬਮਿਟ ਹੋ ਜਾਂਦਾ ਗਾ, ਫਿਰ ਤੁਹਾਡੇ ਕੋਲੇ ਆ ਜਾਂਦਾ ਜੀ work permit, open work permit। ਤੇ ਉਸ ਓਪਨ ਵਰਕ ਪਰਮਿਟ ਤੇ ਤੁਸੀਂ ਖੁੱਲ੍ਹੇਆਮ ਕੰਮ ਕਰ ਸਕਦੇ ਹੋ, ਕਿਸੇ ਵੀ ਕੰਪਨੀ ਦੇ ਨਾਲ ਕਿਤੇ ਵੀ ਜਾ ਕੇ ਕੰਮ ਕਰ ਸਕਦੇ ਹੋ।
ਉਸ ਤੋਂ ਇਲਾਵਾ ਬਹੁਤ ਸਾਰੇ ਲੋਕਾਂ ਦਾ ਇਹ ਡਾਊਟ ਹੁੰਦਾ ਗਾ ਵੀ ਜੇ ਅਸੀਂ refugee claim ਕਰ ਲੈਂਦੇ ਹਾਂ, ਉਸ ਤੋਂ ਬਾਅਦ ਕੀ ਅਸੀਂ ਇੰਡੀਆ ਜਾ ਸਕਦੇ ਹਾਂ ਜਾਂ ਨਹੀਂ ਜਾ ਸਕਦੇ। ਦੇਖੋ, ਜਿੰਨਾ ਟਾਈਮ ਤੱਕ ਤੁਹਾਡਾ ਕੇਸ ਚੱਲ ਰਿਹਾ ਹੁੰਦਾ ਗਾ ਤਾਂ ਤੁਸੀਂ ਆਪਣਾ ਪਾਸਪੋਰਟ ਵਾਪਸ ਲੈ ਕੇ ਤੁਸੀਂ ਇੰਡੀਆ ਜਾ ਸਕਦੇ ਹੋਗੇ, ਆਪਣਾ ਜਿਹੜਾ refugee claim ਕੀਤਾ ਹੁੰਦਾ ਉਹਨੂੰ ਤੁਸੀਂ ਸਟਾਪ ਕਰ ਸਕਦੇ ਹੋਗੇ। ਪਰ ਜੇਕਰ ਤੁਸੀਂ ਚਾਹੁੰਦੇ ਹੋਗੇ ਕਿ ਸਾਡਾ refugee ਲੱਗਿਆ ਹੋਵੇ, ਉਸ ਤੋਂ ਬਾਅਦ ਸਾਡਾ ਪੋਜ਼ੀਟਿਵ ਰਿਸਪੌਂਸ ਵੀ ਆ ਜਾਂਦਾ, ਫਿਰ ਅਸੀਂ ਜਾ ਸਕਦੇ ਹਾਂ, ਫਿਰ ਵੀ ਨਹੀਂ ਜਾ ਸਕਦੇ, ਕਿਉਂਕਿ ਤੁਸੀਂ ਉਹਦੇ ਵਿੱਚ ਇਹੀ ਸ਼ੋਅ ਕੀਤਾ ਹੁੰਦਾ ਕਿ ਸਾਨੂੰ ਇੰਡੀਆ ਤੋਂ ਖਤਰਾ ਗਾ, ਇਸ ਕਰਕੇ ਅਸੀਂ ਇੰਡੀਆ ਨਹੀਂ ਜਾ ਸਕਦੇ। ਅਤੇ ਉਸ ਤੋਂ ਇਲਾਵਾ ਬਹੁਤ ਸਾਰੇ ਲੋਕ ਜਦੋਂ ਵਰਕ ਪਰਮਿਟ 'ਤੇ ਆ ਜਾਂਦੇ ਆ refugee ਤੋਂ ਬਾਅਦ, ਤਾਂ ਉਹ ਇੱਕ ਟਰੈਵਲ ਡਾਕੂਮੈਂਟ ਇਸ਼ੂ ਕਰਵਾ ਲੈਂਦੇ ਆ। ਟਰੈਵਲ ਡਾਕੂਮੈਂਟ ਹੁੰਦਾ ਵੀ ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਜਾਣਾ, ਜਾਂ ਬਹੁਤੇ ਬਹੁਤੇ ਲੋਕ ਜਿਹੜੇ ਆ ਉਹ ਕੈਨੇਡਾ ਤੋਂ ਅਮਰੀਕਾ ਟਰੱਕ ਚਲਾਉਂਦੇ ਆ, ਤਾਂ ਉਸ ਟਾਈਮ 'ਤੇ ਉਹਨਾਂ ਦੇ ਉਹ ਟਰੈਵਲ ਡਾਕੂਮੈਂਟ ਕੰਮ ਆਉਂਦਾ ਗਾ। ਤਾਂ ਉਹ ਟਰੈਵਲ ਡਾਕੂਮੈਂਟ ਦੇ ਨਾਲ ਵੀ ਤੁਸੀਂ ਟਰੈਵਲ ਕਰ ਸਕਦੇ ਹੋ ਹੋਰ ਕੰਟਰੀਆਂ, ਨਾ ਕਿ ਇੰਡੀਆ। ਸੋ ਇਹ ਸਾਰੇ ਪ੍ਰੋਸੈਸ ਨੂੰ ਅਪਰੂਵ ਹੋਣ ਦੇ ਵਿੱਚ 3 ਸਾਲ, 4 ਸਾਲ, 5 ਸਾਲ ਵੀ ਲੱਗ ਜਾਂਦੇ ਆ, ਪਰ ਇਹਦੇ ਵਿੱਚ ਕਦੇ ਵੀ ਸ਼ੋਰਟੀ ਨਹੀਂ ਹੁੰਦੀ ਕਿ ਵੀ ਤੁਹਾਡਾ ਕੇਸ ਅਪਰੂਵ ਹੋਣਾ ਹੀ ਹੋਣਾ ਗਾ। ਪਹਿਲਾਂ ਵਾਲੇ ਟਾਈਮ ਦੇ ਵਿੱਚ ਤਾਂ ਅਪਰੂਵ ਬਹੁਤ ਜਲਦੀ ਹੋ ਜਾਂਦੇ ਸੀਗੇ, ਪਰ ਹੁਣ ਜਿਹੜਾ ਹੈਗਾ ਹਰ ਬੰਦਾ refugee claim ਕਰ ਰਿਹਾ, ਤਾਂ ਉਸ ਕੇਸ ਦੇ ਵਿੱਚ ਕੀ ਹੈ ਕਿ ਹੋ ਸਕਦਾ ਤੁਹਾਡੀ 3 ਸਾਲ, 4 ਸਾਲ ਤੁਹਾਡੀ ਫਾਈਲ ਅੰਡਰ ਪ੍ਰੋਸੈਸ ਰਹੇ ਅਤੇ ਉਸ ਤੋਂ ਬਾਅਦ ਤੁਹਾਨੂੰ ਕਹਿ ਦਿੱਤਾ ਜਾਵੇ ਕਿ ਤੁਸੀਂ ਆਪਣੀ ਕੰਟਰੀ ਲੀਵ ਕਰ ਜਾਓ, ਤੁਹਾਨੂੰ ਆਰਡਰ ਆ ਜਾਣ, ਠੀਕ ਆ। ਸੋ ਜਦੋਂ ਆਪਾਂ ਹੁਣ ਗੱਲ ਕਰੀਏ ਵੀ ਸਾਨੂੰ refugee claim ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ, ਪਹਿਲੇ ਲੋਕ ਤਾਂ ਜਿਹੜੇ ਕਹਿੰਦੇ ਆ ਵੀ ਅਸੀਂ ਵੀ refugee claim ਕਰਨਾ ਚਾਹੀਦਾ, ਉਸ ਚੀਜ਼ ਦੇ ਵਿੱਚ ਤਾਂ ਆ ਗਈਆਂ ਸਹੂਲਤਾਂ ਜਿਹੜੀਆਂ ਤੁਹਾਨੂੰ ਪਵਨ ਦੱਸ ਕੇ ਹਟੀ ਵੀ ਜੇ ਤੁਸੀਂ ਇੱਥੇ refugee claim ਕਰ ਲਓਗੇ, ਤੁਹਾਡੀ ਸਿਰਫ ਇਨੀਸ਼ੀਅਲ ਫੀਸ ਲੱਗਣੀ ਆ, ਉਸ ਤੋਂ ਬਾਅਦ ਤੁਸੀਂ ਵੈਲਫੇਅਰ ਇੱਥੇ ਲੈ ਸਕਦੇ ਹੋਗੇ, ਤੁਹਾਨੂੰ ਸਹੂਲਤਾਂ ਮਿਲਣਗੀਆਂ, ਸਾਰਾ ਕੁਝ ਮਿਲੂਗਾ। ਪਰ ਉਹਦੇ ਵਿੱਚ ਇਹ ਪਰਮਾਨੈਂਟ ਨਹੀਂ ਹੈਗਾ ਗਾ ਵੀ ਤੁਹਾਡਾ ਅੱਗੇ ਜਾ ਕੇ ਕੇਸ ਅਪਰੂਵ ਹੋਣਾ ਹੀ ਹੋਣਾ ਗਾ। ਪਰ ਜੇਕਰ ਤੁਸੀਂ refugee claim ਕਰਦੇ ਹੋਗੇ ਅਤੇ ਉਸ ਤੋਂ ਬਾਅਦ ਤੁਹਾਡਾ ਕੇਸ ਡਿਨਾਈ ਹੋ ਜਾਂਦਾ, ਕੈਂਸਲ ਹੋ ਜਾਂਦਾ, ਫਿਰ ਉਸ ਕੇਸ ਦੇ ਵਿੱਚ ਜਾਂ ਤਾਂ ਤੁਸੀਂ ਇੱਥੇ ਮੈਰਿਜ ਕਰਵਾ ਕੇ ਪੱਕੇ ਹੋ ਸਕਦੇ ਹੋਗੇ ਜਾਂ ਫਿਰ ਤੁਹਾਨੂੰ ਵਾਪਸ ਜਾਣਾ ਪੈਂਦਾ ਗਾ। ਪਰ refugee claim ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਇਸ ਬਾਰੇ ਅਸੀਂ ਕੁਛ ਨਹੀਂ ਕਵਾਂਗੇ, ਕਿਉਂਕਿ ਹਰ ਬੰਦੇ ਦੀ ਆਪਣੀ ਚੁਆਇਸ ਹੁੰਦੀ ਅਸੀਂ ਕਰਨਾ ਜਾਂ ਨਹੀਂ ਕਰਨਾ। ਮੈਂ ਥੋੜ੍ਹਾ ਜਿਹਾ ਡਿਫਰੈਂਸ ਦੱਸ ਦਿੰਦਾ। ਹੁਣ ਜੇ ਕੋਈ ਬੰਦਾ ਵਿਜ਼ਟਰ ਵੀਜ਼ੇ 'ਤੇ ਇੱਥੇ ਆਉਂਦਾ, ਬਹੁਤੇ ਲੋਕ ਤਾਂ ਜਿਵੇਂ 15 15 20 20 ਲੱਖ ਲਾ ਕੇ ਆਉਂਦੇ ਨੇ, ਪਰ ਜੇ ਕੋਈ ਵੀ ਜੈਨੂਅਨ ਬੰਦਾ ਵਿਜ਼ਟਰ ਵੀਜ਼ੇ 'ਤੇ ਆਉਂਦਾ, ਇੱਥੇ ਆ ਕੇ refugee claim ਕਰਦਾ, ਤਾਂ ਉਹਨੂੰ ਬਿਨਾਂ ਪੈਸੇ ਲਾਏ, ਮਤਲਬ ਕਿ ਬਹੁਤ ਘੱਟ ਪੈਸਿਆਂ ਦੇ ਵਿੱਚ ਵਰਕ ਪਰਮਿਟ ਮਿਲ ਗਿਆ, ਸਹੂਲਤਾਂ ਮਿਲ ਗਈਆਂ। ਇੱਕ ਪਾਸੇ ਬੰਦਾ ਇੱਥੇ ਆ ਕੇ LMIA ਲੈਂਦਾ, 30-35 ਹਜ਼ਾਰ ਡਾਲਰ LMIA 'ਤੇ ਲਾਉਂਦਾ, ਜਾਂ ਇੱਕ ਸਟੂਡੈਂਟ ਦੀ ਗੱਲ ਕਰੀਏ ਤਾਂ ਕਿੰਨੇ ਪੈਸੇ ਲਾ ਕੇ ਜਦੋਂ ਬੱਚਾ ਇੱਥੇ ਆਉਂਦਾ ਗਾ, ਉਸ ਤੋਂ ਬਾਅਦ ਵੀ ਜਿਵੇਂ ਅੱਜ ਦੇ ਬੱਚੇ ਸੜਕਾਂ 'ਤੇ ਧੱਕੇ ਖਾ ਰਹੇ ਹੈਗੇ, ਉਹਨਾਂ ਨੂੰ PR ਨਹੀਂ ਮਿਲ ਰਹੀ, ਧਰਨੇ ਲੱਗ ਰਹੇ ਹੈਗੇ, ਤਾਂ ਉਹ ਕਹਿੰਦੇ ਆ ਕਿ ਅਸੀਂ ਇੰਨੇ ਪੈਸੇ ਲਾਏ ਅਤੇ ਸਾਡੇ ਫਿਰ ਵੀ ਕੰਮ ਨਹੀਂ ਆਏ, ਕਿਉਂਕਿ ਨਾ ਤਾਂ ਸਾਨੂੰ PR ਮਿਲ ਰਹੀ ਆ ਅਤੇ ਨਾ ਹੀ ਸਾਡੇ ਕੋਈ ਅੱਗੇ ਜਾ ਕੇ ਕੋਈ ਫਿਊਚਰ ਹੈਗਾ। ਪਰ ਇੱਕ ਪਾਸੇ ਜਿਹੜੇ refugee ਆ, ਇੰਨੀਆਂ ਸਹੂਲਤਾਂ ਵੀ ਲੈ ਲੈਂਦੇ। ਮੈਨੂੰ ਲੱਗਦਾ ਜੇ ਇੱਕ refugee ਇੱਥੇ ਆ ਕੇ 4 ਸਾਲ ਲਾ ਕੇ ਕੰਮ ਕਰਕੇ ਵੀ ਚਲਾ ਜਾਂਦਾ ਤਾਂ ਬਹੁਤ ਸਾਰੇ ਪੈਸੇ ਕਮਾ ਕੇ ਵਾਪਸ ਲੈ ਕੇ ਜਾ ਸਕਦਾ। ਪਰ ਸਟੂਡੈਂਟ ਇੱਥੇ ਆ ਕੇ ਜਾਂ ਕਹਿ ਲਓ ਕਿ ਜੇ ਕੋਈ ਵਿਜ਼ਟਰ ਤੋਂ ਵਰਕ ਪਰਮਿਟ ਇੱਥੇ ਲੈਂਦਾ ਗਾ LMIA ਲੈ ਕੇ, ਤਾਂ ਬਹੁਤ ਸਾਰੇ ਪੈਸੇ ਜਿਹੜਾ ਪਹਿਲਾਂ ਇਨਵੈਸਟ ਕਰਦਾ ਗਾ।
ਪਰ ਇੱਦਾਂ ਵਾ ਕਿ ਜੇ ਤੁਸੀਂ refugee ਲਾ ਲੈਂਦੇ ਹੋ ਤਾਂ ਤੁਸੀਂ ਆਪਣੇ ਬੈਕ ਹੋਮ ਨਹੀਂ ਜਾ ਸਕਦੇ। ਜਿੰਨਾ ਟਾਈਮ ਤੁਹਾਡੀ ਫਾਈਲ ਪ੍ਰੋਸੈਸ ਦੇ ਵਿੱਚ ਹੁੰਦੀ ਆ, ਉਨਾ ਟਾਈਮ ਤਾਂ ਤੁਸੀਂ ਬਿਲਕੁਲ ਹੀ ਨਹੀਂ ਜਾ ਸਕਦੇ ਹੁੰਦੇ। ਇਨ ਕੇਸ ਤੁਹਾਨੂੰ ਪਿੱਛੇ ਤੁਹਾਡੀ ਫੈਮਿਲੀ ਨੂੰ ਤੁਹਾਡੀ ਲੋੜ ਆ ਜਾਂ ਕੋਈ ਅਬੀ ਨਬੀ ਹੋ ਜਾਂਦੀ ਆ, ਤਾਂ ਤੁਸੀਂ ਵਾਪਸ ਨਹੀਂ ਮੁੜ ਸਕਦੇ ਹੁੰਦੇ। ਸੋ ਤੁਸੀਂ refugee ਲਾਇਆ ਹੁੰਦਾ ਵਾ, ਜੇ ਜਿਹੜੀ ਸਟੋਰੀ ਬਣਾ ਕੇ ਤੁਸੀਂ ਲਾਇਆ ਹੁੰਦਾ ਕਿ ਮੈਨੂੰ ਇਹ ਬੰਦੇ ਤੋਂ ਖਤਰਾ ਵਾ, ਜੇ ਉਹਦੇ ਵਿੱਚ ਤੁਹਾਡੇ ਪੇਰੈਂਟਸ ਇਨਵੋਲਵ ਨਹੀਂ ਹੁੰਦੇ, ਮਤਲਬ ਤੁਸੀਂ ਪੇਰੈਂਟਸ ਦਾ ਕੁਛ ਨਹੀਂ ਸ਼ੋਅ ਕੀਤਾ ਹੁੰਦਾ, ਤਾਂ ਤੁਸੀਂ ਆਪਣੇ ਪੇਰੈਂਟਸ ਨੂੰ ਵੀ ਸਪਾਂਸਰ ਕਰ ਸਕਦੇ ਹੋ ਕੈਨੇਡਾ ਦੇ ਵਿੱਚ। ਸੋ ਇਹ ਸੀਗੀ refugee ਦੀ ਪੂਰੀ ਕਹਾਣੀ। ਤੁਹਾਨੂੰ ਸਮਝ ਲੱਗ ਗਈ ਹੋਊਗੀ ਕਿ ਕੀ ਕੀ ਫਾਇਦੇ ਆ, ਤਾਂ ਹੀ ਲੋਕੀ ਇੱਥੇ ਆ ਕੇ refugee ਲਵਾ ਲੈਂਦੇ ਆ। ਕਈ ਅੱਕੇ ਹੁੰਦੇ ਆ ਉੱਥੋਂ, ਪਰ ਅਸੀਂ ਤਾਂ ਇਸ ਚੀਜ਼ ਨੂੰ ਰਿਕਮੈਂਡ ਨਹੀਂ ਕਰਦੇ ਵੀ ਤੁਸੀਂ refugee ਲਵਾਵੋ। ਸਾਡਾ ਫਰਜ਼ ਸੀਗਾ ਅਸੀਂ ਤੁਹਾਨੂੰ ਪੂਰਾ ਸਿਨੈਰੀਓ ਦਿਖਾਇਆ। ਤੇ ਹੁਣ ਬਹੁਤ ਸਾਰੀਆਂ ਨਿਊਜ਼ ਆ ਰਹੀਆਂ, ਕਹਿ ਰਹੇ ਆ ਕਿ ਫੇਕ ਹੀ refugee ਜਿਹੜੇ ਆ ਲਗਵਾਈ ਜਾਂਦੇ ਆ। ਹੋ ਸਕਦਾ ਕਿ ਕੰਟਰੀ ਦਾ ਕੋਈ ਟਾਰਗੇਟ ਹੋਵੇ ਵੀ ਅਸੀਂ ਸਾਲ ਦੇ ਵਿੱਚ ਇੰਨੇ refugee ਪੱਕੇ ਕਰਨੇ ਆ। ਉਮੀਦ ਕਰਦੇ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਬਹੁਤ ਛੇਤੀ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।